ਨਾ ਕਰ। ਬਹੁਤੇ ਆਪਣੇ ਦੁੱਖ ਨੂੰ ਆਪਣੇ ਦਿਮਾਗ ਦੇ ਨਾਲ ਸੋਲਵ ਕਰਨਾ ਚਾਹੁੰਦੇ ਆ। ਬਹੁਤੇ ਆਪਣੀ ਤੰਗੀ ਦੇ ਵਿੱਚੋਂ ਆਪਣੀ ਯੋਜਨਾ ਦੇ ਨਾਲ, ਆਪਣੀ ਪਲੈਨਿੰਗਸ ਦੇ ਨਾਲ ਬਾਹਰ ਨਿਕਲਣਾ ਚਾਹੁੰਦੇ ਆ, ਲੇਕਿਨ ਫੇਲ ਨੇ ਉਹ ਇਨਸਾਨ। ਪਰਮੇਸ਼ਰ ਨੇ ਕਹਿਣਾ, ਸ਼ਕਤੀ ਦੇ ਨਾਲ, ਨਾ ਬਲ ਦੇ ਨਾਲ, ਸਗੋਂ ਮੇਰੀ ਆਤਮਾ ਦੇ ਨਾਲ ਹੋਏਗਾ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਉਹਨੇ ਆਖਿਆ, ਬਚਨ ਦੇ ਵਿੱਚ ਲਿਖਿਆ, ਆਤਮਾ ਆਪ ਹੀ ਸਾਡੀ ਆਤਮਾ ਦੀ ਅਗਵਾਈ ਕਰਦਾ, ਉਹ ਦੱਸਦਾ ਤੁਹਾਨੂੰ ਕੀ ਕਰਨਾ ਚਾਹੀਦਾ, ਕਿੱਦਾਂ ਕਰਨਾ ਚਾਹੀਦਾ, ਕਿਵੇਂ ਕਰਨਾ ਚਾਹੀਦਾ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਜੋ ਇੱਥੇ ਦੁੱਖ ਨੂੰ, ਆਪਣੇ ਦੁੱਖ ਨੂੰ ਇੱਥੇ ਲੈ ਕੇ ਆਏ, ਉਹ ਸੇਮ ਨਹੀਂ ਜਾ ਰਹੇ ਯਿਸੂ ਮਸੀਹ ਦੇ ਨਾਮ ਵਿੱਚ।
ਆਮੀਨ।
ਜੋ ਪਰਮੇਸ਼ਵਰ ਦੇ ਕੋਲ ਆਪਣੇ ਦੁੱਖ ਨੂੰ ਲੈ ਕੇ ਆਏ, ਆਪਣੀ ਨਿਰਾਸ਼ਾ ਨੂੰ ਲੈ ਕੇ ਆਏ, ਆਪਣੀ ਪ੍ਰੋਬਲਮ ਨੂੰ ਲੈ ਕੇ ਆਏ, ਆਪਣੀ ਗਰੀਬੀ ਨੂੰ ਲੈ ਕੇ ਆਏ। ਹਾਲੇਲੂਇਆ।
ਹਾਲੇਲੂਇਆ।
ਇੱਕ ਔਰਤ ਦਾ ਪਤੀ ਮਰ ਚੁੱਕਿਆ ਸੀ ਔਰ ਵਿਧਵਾ ਹੋ ਚੁੱਕੀ ਸੀ। ਉਹਦਾ ਪਤੀ ਬਹੁਤ ਕਰਜ਼ਾਈ ਹੋ ਚੁੱਕਿਆ ਸੀ। ਉਹ ਅਲੀਸ਼ਾ ਦੇ ਕੋਲ ਆਈ, "ਹੇ ਖੁਦਾ ਦੇ ਨਬੀ, ਜੋ ਮੇਰਾ ਪਤੀ ਹੈ, ਪਰਮੇਸ਼ਵਰ ਦਾ ਕੰਮ ਕਰਨ ਵਾਲਾ ਸੀ, ਉਹ ਮਰ ਚੁੱਕਿਆ, ਮੈਂ ਵਿਧਵਾ ਹਾਂ।" ਹਾਲੇਲੂਇਆ। ਤਾਂ ਉਹ ਕਰਜ਼ਾਈ ਆ, ਲੋਕ ਮੈਨੂੰ ਸ਼ਰਮਿੰਦਾ ਕਰਦੇ, ਮੈਨੂੰ ਤਾਨੇ ਮਾਰਦੇ ਆ, ਕਰਜ਼ਾ ਕਦੋਂ ਮੋੜੇਗੀ, ਪੈਸੇ ਕਦੋਂ ਮੋੜੇਗੀ? ਉਹ ਵਿਧਵਾ ਔਰਤ ਸੀ। ਤਾਂ ਉਸਨੇ ਕਿਹਾ, ਤੇਰੇ ਘਰ ਦੇ ਵਿੱਚ ਕੀ ਆ? ਉਸਨੇ ਕਿਹਾ, ਮੇਰੇ ਘਰ ਦੇ ਵਿੱਚ ਇੱਕ ਤੇਲ ਹੈ, ਇੱਕ ਆਇਲ ਹੈ। ਹਾਲੇਲੂਇਆ।
ਹਾਲੇਲੂਇਆ।
ਉਸਨੇ ਕਿਹਾ, ਜਾ, ਉਸ ਤੇਲ ਨੂੰ ਮੇਰੇ ਕੋਲ ਲੈ ਕੇ ਆ, ਔਰ ਜਿੰਨੇ ਵੀ ਤੇਰੇ ਪਿੰਡ ਦੇ ਵਿੱਚ ਭਾਂਡੇ ਨੇ, ਬਰਤਨ ਨੇ, ਤੌੜੇ, ਪਤੀਲੇ, ਜੱਗ, ਕੁਝ ਵੀ ਆ, ਤੂੰ ਲੈ ਕੇ ਆ, ਇਕੱਠੇ ਕਰ। ਉਸਨੇ ਤੇਲ ਤੇ ਪ੍ਰਾਰਥਨਾ ਕੀਤੀ, ਉਹਨੇ ਹਜ਼ਾਰਾਂ ਬਰਤਨ ਇਕੱਠੇ ਕੀਤੇ। ਉਸਨੇ ਕਿਹਾ, ਇਸ ਤੇਲ ਦਾ ਇੱਕ ਬਰਤਨ ਦੇ ਵਿੱਚ ਇੱਕ ਤੁਪਕਾ, ਇੱਕ ਬੂੰਦ ਪਾਈਂ। ਜਦ ਹੀ ਉਹਨੇ ਉਸ ਦੀ ਆਗਿਆਕਾਰੀ ਕੀਤੀ, ਉਸ ਦੀ ਅਗਵਾਈ ਹੇਠ ਚੱਲੀ, ਉਸਨੇ ਆਇਲ ਤੇ ਪ੍ਰਾਰਥਨਾ ਕੀਤੀ, ਇੱਕ ਬਰਤਨ ਦੇ ਵਿੱਚ ਇੱਕ ਬੂੰਦ ਪਾਈ, ਔਰ ਜਿਸ ਦੇ ਵਿੱਚ ਇੱਕ ਬੂੰਦ ਪੈਂਦੀ ਸੀ, ਉਹ ਬਰਤਨ ਪੂਰਾ ਤੇਲ ਦੇ ਨਾਲ ਮੂੰਹ ਤਾਣੀ ਭਰ ਦਿੰਦਾ ਸੀ, ਔਰ ਐਨਾ ਤੇਲ ਵੱਧ ਗਿਆ, ਫੁੱਲ ਗਿਆ। ਮੰਨ ਕੇ ਚੱਲ, ਉਹਨੇ ਆਪਣਾ ਤੇਲ ਵੇਚ ਕੇ ਪੂਰਾ ਕਰਜ਼ਾ ਲਾਹ ਤੇ ਦਿੱਤਾ ਯਿਸੂ ਮਸੀਹ ਦੇ ਨਾਮ।
ਹਾਲੇਲੂਇਆ।
ਉਹ ਆਪਣੇ ਦੁੱਖ ਨੂੰ ਲੈ ਕੇ ਪਰਮੇਸ਼ਰ ਦੇ ਕੋਲ ਆਈ। ਹਾਲੇਲੂਇਆ।
ਹਾਲੇਲੂਇਆ।
ਇਹ ਕਦੇ ਨਹੀਂ ਹੋ ਸਕਦਾ ਕਿ ਕੋਈ ਇਨਸਾਨ ਆਪਣੇ ਦੁੱਖ ਨੂੰ ਪਰਮੇਸ਼ਰ ਦੇ ਕੋਲ ਲੈ ਕੇ ਆਏ, ਆਪਣੀ ਨਿਰਾਸ਼ਾ ਨੂੰ ਪਰਮੇਸ਼ਰ ਦੇ ਕੋਲ ਲੈ ਕੇ ਆਏ ਔਰ ਉਹ ਸੇਮ ਜਾਏ।
ਆਮੀਨ।
ਮੈਂ ਤਾਂ ਅੱਜ ਤੱਕ ਨਹੀਂ ਦੇਖਿਆ। ਲੇਕਿਨ ਜਦੋਂ ਇਨਸਾਨ ਪਰਮੇਸ਼ਵਰ ਦੇ ਵਚਨਾਂ ਨੂੰ ਸੀਰੀਅਸ ਨਹੀਂ ਲੈਂਦਾ, ਉਹ ਆਪਣੇ ਦੁੱਖ ਨੂੰ ਪਰਮੇਸ਼ਵਰ ਦੇ ਕੋਲ ਨਹੀਂ ਲੈ ਕੇ ਆਉਂਦਾ, ਉਹ ਆਪਣੀ ਬਿਮਾਰੀ ਨੂੰ ਪਰਮੇਸ਼ਵਰ ਦੇ ਕੋਲ ਨਹੀਂ ਲੈ ਕੇ ਆਉਂਦਾ, ਉਹ ਆਪਣੇ ਵਿਸ਼ੇ ਨੂੰ ਪਰਮੇਸ਼ਵਰ ਦੇ ਕੋਲ ਨਹੀਂ ਲੈ ਕੇ ਆਉਂਦਾ ਚਰਚ ਦੇ ਵਿੱਚ, ਤਾਂ ਉਹਨੂੰ ਪੂਰੀ ਜ਼ਿੰਦਗੀ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ। ਬਿਮਾਰੀਆਂ ਉਹਨੂੰ ਉੱਠਣ ਨਹੀਂ ਦਿੰਦੀਆਂ, ਰੋਗ ਉਹਨੂੰ ਕਦੇ ਵੀ ਉੱਠਣ ਨਹੀਂ ਦੇਣਗੇ ਔਰ ਸ਼ਰਮਿੰਦਗੀ ਉਹਨੂੰ ਕਦੇ ਵੀ ਚਮਕਣ ਨਹੀਂ ਦੇਗੀ। ਹਾਲੇਲੂਇਆ।
ਹਾਲੇਲੂਇਆ।
ਅੱਜ ਮੈਂ ਤੁਹਾਨੂੰ ਹਜ਼ਾਰਾਂ ਵਚਨ ਬਾਈਬਲ ਦੇ ਵਿੱਚੋਂ ਦੱਸ ਸਕਦਾ ਕਿ ਉਹ ਇਨਸਾਨ ਆਪਣੇ ਦੁੱਖ ਨੂੰ ਪਰਮੇਸ਼ਰ ਦੇ ਕੋਲ ਲੈ ਕੇ ਆਇਆ, ਉਹ ਇਸਤਰੀ ਪਰਮੇਸ਼ਰ ਦੇ ਨਬੀ ਦੇ ਕੋਲ, ਪਰਮੇਸ਼ਰ ਦੇ ਕੋਲ ਆਪਣੇ ਦੁੱਖ ਨੂੰ ਲੈ ਕੇ ਆਈ ਔਰ ਉਹਦਾ ਦੁੱਖ ਉਹਦੇ ਨਾਲ ਵਾਪਸ ਉਹਦੇ ਘਰੇ ਨਹੀਂ ਗਿਆ। 12 ਸਾਲਾਂ ਦੀ ਰੋਗਣ ਦੁਬਾਰੇ ਆਪਣੀ ਬਿਮਾਰੀ ਨੂੰ ਲੈ ਕੇ ਨਹੀਂ ਗਈ। ਇਹ ਔਰਤ ਮਰੇ ਪਏ ਨੂੰ ਲੈ ਕੇ ਆਈ ਸੀ ਆਪਣੇ ਬੱਚੇ ਨੂੰ, ਲੇਕਿਨ ਮਰੇ ਪਏ ਨੂੰ ਲੈ ਕੇ ਨਹੀਂ ਗਈ। ਉਹ ਆਪਣੇ ਕਰਜ਼ੇ ਨੂੰ ਲੈ ਕੇ ਆਈ ਸੀ, ਲੇਕਿਨ ਦੁਬਾਰਾ ਆਪਣੇ ਕਰਜ਼ੇ ਨੂੰ ਵਾਪਸ ਲੈ ਕੇ ਨਹੀਂ ਗਈ। ਲੇਕਿਨ ਕੀ ਤੁਸੀਂ ਆਪਣੀ ਬਿਮਾਰੀ ਨੂੰ ਪਰਮੇਸ਼ਰ ਦੇ ਅੱਗੇ ਧਰਿਆ ਹੈ ਜਾਂ ਨਹੀਂ?
ਹਾਲੇਲੂਇਆ।
ਹਾਲੇਲੂਇਆ।
ਉਸਨੇ ਆਖਿਆ, ਮੈਂ ਤੇਰੇ ਦੁੱਖ ਨੂੰ ਆਨੰਦ ਦੇ ਵਿੱਚ ਬਦਲ ਦਿਆਂਗਾ। ਹਾਲੇਲੂਇਆ।
ਹਾਲੇਲੂਇਆ।
ਉਸਨੇ ਕਿਹਾ, ਮੇਰੇ ਕੰਨ ਐਨੇ ਭਾਰੇ ਵੀ ਨਹੀਂ ਜੋ ਤੁਹਾਡੀ ਨਾ ਸੁਣਾਂ, ਮੇਰੀਆਂ ਅੱਖੀਆਂ ਐਨੀਆਂ ਧੁੰਦਲੀਆਂ ਵੀ ਨਹੀਂ ਜੋ ਤੁਹਾਨੂੰ ਨਾ ਸੁਣਾਂ, ਮੇਰਾ ਹੱਥ ਐਨਾ ਛੋਟਾ ਵੀ ਨਹੀਂ ਜੋ ਤੁਹਾਨੂੰ ਨਾ ਬਚਾਵਾਂ। ਉਸਨੇ ਆਖਿਆ, ਮੇਰੇ ਕੰਨ ਐਨੇ ਬਹਿਰੇ ਵੀ ਨਹੀਂ ਜੋ ਤੁਹਾਡੀ ਦੁਹਾਈ ਨੂੰ ਨਾ ਸੁਣਾਂ।
ਨਾ ਸੁਣਨ।
ਪਰਮੇਸ਼ਰ ਫਿਰ ਹੀ ਤੁਹਾਡੀ ਦੁਹਾਈ ਨੂੰ ਸੁਣੇਗਾ ਜੇ ਤੁਸੀਂ ਦੁਹਾਈ ਦੇ ਰਹੇ ਹੋ। ਫਿਰ ਹੀ ਤੁਹਾਡੀ ਪ੍ਰਾਰਥਨਾ ਨੂੰ ਸੁਣੇਗਾ ਜੇ ਪ੍ਰਾਰਥਨਾ ਕਰੋਗੇ। ਜਦੋਂ ਪ੍ਰਾਰਥਨਾ ਨਹੀਂ ਹੈ, ਕੋਈ ਦੁਹਾਈ ਨਹੀਂ ਦੇ ਰਹੇ, ਪਰਮੇਸ਼ਰ ਨਹੀਂ ਸੁਣਦਾ। ਸ਼ਬਦਾਂ ਨੂੰ ਸੁਣਿਆ ਜਾਂਦਾ ਆ, ਦਿਲ ਦੇ ਵਿਚਾਰਾਂ ਨੂੰ, ਖਿਆਲਾਂ ਨੂੰ ਨਹੀਂ ਸੁਣਿਆ ਜਾ ਸਕਦਾ, ਲੇਕਿਨ ਸਿਰਫ ਜ਼ੁਬਾਨ ਦੇ ਸ਼ਬਦਾਂ ਨੂੰ ਸਾਡੇ ਕੰਨ ਸੁਣ ਸਕਦੇ ਆ। ਜਿੰਨਾ ਚਿਰ ਇੱਕ ਇਨਸਾਨ ਉਸ ਨੂੰ ਬੋਲ ਕੇ ਨਹੀਂ ਦੱਸਦਾ, ਪਰਮੇਸ਼ਵਰ ਮੈਨੂੰ ਇਸ ਮੁਸੀਬਤ ਦੇ ਵਿੱਚੋਂ ਕੱਢ, ਖੁਦਾਵੰਦ ਮੈਨੂੰ ਇਸ ਕਠਿਨਾਈ ਦੇ ਵਿੱਚੋਂ ਕੱਢ। ਉਸ ਨੇ ਆਖਿਆ, ਯਰਮੀਆ 33 ਦੀ 3 ਦੇ ਵਿੱਚ ਲਿਖਿਆ ਹੈ, ਤੂੰ ਮੈਨੂੰ ਪੁਕਾਰ, ਮੈਂ ਤੇਰੀ ਪ੍ਰਾਰਥਨਾ ਦਾ ਉੱਤਰ ਦਿਆਂਗਾ ਔਰ ਮੈਂ ਤੈਨੂੰ ਔਖੀਆਂ ਗੱਲਾਂ ਦੱਸਾਂਗਾ, ਜਿਹੜੀਆਂ ਗੱਲਾਂ ਤੂੰ ਨਹੀਂ ਜਾਣਦਾ।
ਆਮੇਨ।
ਹਾਲੇਲੂਇਆ।
ਹਾਲੇਲੂਇਆ।
ਇਹੀ ਪਰਮੇਸ਼ਵਰ ਦਾ ਕਲਾਮ ਹੈ। ਆਪਣੀ ਨਿਰਾਸ਼ਾਵਾਂ ਦੀ ਲਿਸਟ ਬਣਾਓ, ਆਪਣੀ ਤਕਲੀਫਾਂ ਦੀ ਲਿਸਟ ਬਣਾਓ, ਜਿੰਨੇ ਤੁਹਾਡੇ ਘਰ ਦੇ ਵਿੱਚ ਪਰਿਸਥਿਤੀਆਂ ਨੇ, ਰਾਤ ਕੁਝ ਵੀ ਨੇ, ਲਿਸਟ ਬਣਾਓ, ਭਵਨ ਦੇ ਵਿੱਚ ਲੈ ਕੇ ਆਓ। ਦੇਖੋ ਇੱਕ ਇੱਕ ਵਿਸ਼ਾ ਕਿਵੇਂ ਤੁਹਾਡੀ ਜ਼ਿੰਦਗੀ ਦੇ ਵਿੱਚ ਜੀਵਤ ਗਵਾਹੀਆਂ ਨੂੰ ਬਣਾਉਂਦਾ, ਯੀਸ਼ੂ ਮਸੀਹ ਦੇ ਨਾਮ ਵਿੱਚ।
ਆਮੇਨ।
ਤੁਹਾਡਾ ਇੱਕ ਇੱਕ ਵਿਸ਼ਾ ਉਹ ਜੀਵਤ ਗਵਾਹੀਆਂ ਬਣਨ ਤੇ ਦੇਰ ਨਹੀਂ ਲੱਗੇਗੀ। ਅੱਜ ਜਿੰਨੇ ਦੀਆਂ ਤੁਸੀਂ ਗਵਾਹੀਆਂ ਨੂੰ ਸੁਣਿਆ, ਮੈਂ ਇੱਕੋ ਹੀ ਬੋਲਿਆ ਗਿਆ ਸੀ ਕਿ ਜਿੰਨੇ ਪਰਮੇਸ਼ਰ ਦੇ ਭਵਨ ਦੇ ਵਿੱਚੋਂ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਨਗੇ, ਜਿੰਨੇ ਆਏ ਸੀ, ਇੱਕ ਵੀ ਪਰਿਵਾਰ ਸੇਮ ਨਹੀਂ ਰਿਹਾ ਔਰ ਗਵਾਹੀ ਦੇਣਾ ਆ ਰਿਹਾ ਯੀਸ਼ੂ ਮਸੀਹ ਦੇ ਨਾਮ ਵਿੱਚ।
ਆਮੇਨ।
ਔਰ ਪੂਰੇ 2025 ਸਾਲ ਦੇ ਵਿੱਚ ਗਵਾਹੀਆਂ ਦੇਣਾ ਆਉਣਗੇ।
ਆਮੇਨ।
ਸ਼ਬਦ ਤੁਹਾਡੀ ਜ਼ਿੰਦਗੀ ਨੂੰ ਨਿਖੇਰਦਾ ਹੈ। ਅਲੀਸ਼ਾ ਨੇ ਉਸ ਨੂੰ ਆਖਿਆ, ਤੂੰ ਇਸ ਨੂੰ ਲੈ ਕੇ ਆਈ ਆ। ਉਸ ਨੇ ਸ਼ਬਦ ਕੱਢਿਆ ਉਸ ਔਰਤ ਨੇ, ਹਾਂ ਸਭ ਕੁਝ ਠੀਕ ਹੈ, ਉਹ ਠੀਕ ਹੀ ਹੋਇਆ। ਹਾਲੇਲੂਇਆ। ਯੀਸ਼ੂ ਮਸੀਹ ਨੇ ਆਖਿਆ, ਜਾ, ਜਨਮ ਤੋਂ ਅੰਧੇ ਨੂੰ ਆਖਿਆ, ਮੈਂ ਚਾਹੁੰਦਾ ਤੂੰ ਚੰਗਾ ਹੋ ਜਾ, ਉਹ ਚੰਗਾ ਹੋ ਗਿਆ। ਔਰ ਇਸ ਲਈ ਕਿਹਾ, ਤੁਹਾਡੀ ਜ਼ਬਾਨ ਦੇ ਵਿੱਚ ਕੀ ਹੈ? ਤੁਹਾਡੀ ਜ਼ਬਾਨ ਦੇ ਵਿੱਚ ਕੀ ਹੈ?
ਸਮਰੱਥਾ।
ਇਸ ਲਈ ਕਹੋ, ਪਰਮੇਸ਼ਵਰ, ਇਹ ਸ਼ਰਮਿੰਦਗੀ ਮੇਰਾ ਹਿੱਸਾ ਨਹੀਂ, ਇਹ ਬਿਮਾਰੀ ਮੇਰਾ ਹਿੱਸਾ ਨਹੀਂ, ਇਹ ਨਿਰਾਸ਼ਾ ਹਿੱਸਾ ਨਹੀਂ। ਜਿਵੇਂ ਇੱਕ ਬੱਚਾ, ਸਟੂਡੈਂਟ ਆਪਣੇ ਐਗਜ਼ਾਮ ਨੂੰ ਪੂਰਾ ਕਰਕੇ ਆਪਣੇ ਕਿਸੇ ਟੈਸਟ ਨੂੰ ਆਪਣੇ ਟੀਚਰ ਦੇ ਅੱਗੇ ਧਰਦਾ ਹੈ, ਉਹ ਚੈੱਕ ਕਰਦਾ ਹੈ, ਐਦਾਂ ਹੀ ਆਪਣੀ ਨਿਰਾਸ਼ਾ ਨੂੰ ਪਰਮੇਸ਼ਵਰ ਦੇ ਅੱਗੇ ਧਰੋ, ਆਪਣੀ ਪਰਿਸਥਿਤੀਆਂ ਨੂੰ ਪਰਮੇਸ਼ਵਰ ਦੇ ਅੱਗੇ ਧਰੋ, ਉਹ ਚੈੱਕ ਕਰੇ ਔਰ ਛੁਡਾਏ।
ਆਮੇਨ।
ਔਰ ਪਰਮੇਸ਼ਵਰ ਦੇ ਅੱਗੇ ਕਿਸੇ ਚੀਜ਼ ਦਾ ਓਹਲਾ ਰੱਖਣਾ ਬੰਦ ਕਰੋ। ਆਪਣੇ ਨਬੀ ਦੇ ਕੋਲ ਹਰ ਇੱਕ ਕਿਸੇ ਵੀ ਗੱਲ ਦਾ ਓਹਲਾ ਰੱਖਣਾ ਬੰਦ ਕਰੋ, ਕਿਉਂਕਿ ਤੁਸੀਂ ਇੱਕ ਨਬੀ ਨਾਲ ਨਹੀਂ, ਪਰ ਇੱਕ ਆਮ ਇਨਸਾਨ ਦੇ ਨਾਲ ਨਹੀਂ, ਖੁਦਾ ਦੇ ਨਬੀ ਦੇ ਨਾਲ ਗੱਲ ਕਰ ਰਹੇ ਹੋ। ਬਿਨਾਂ ਨਬੀ ਤੋਂ ਪਰਮੇਸ਼ਵਰ ਕਿਸੇ ਵੀ ਮਸਲੇ ਨੂੰ ਹੱਲ ਨਹੀਂ ਕਰ ਸਕਦਾ।
ਆਮੇਨ।
ਉਹ ਤੁਹਾਡੇ ਵਿਸ਼ੇ ਦੇ ਨਾਲ ਮਿਲਦੇ ਜੁਲਦੇ ਭੇਦਾਂ ਨੂੰ ਜ਼ਾਹਿਰ ਕਰਦਾ।
ਯੈਸ।
ਉਹ ਉਹਦੇ ਭੇਦਾਂ ਨੂੰ ਪ੍ਰਗਟ ਕਰਦਾ ਹੈ ਕਿ ਇਨਸਾਨ ਐਦਾਂ ਮੁਸੀਬਤ ਦੇ ਵਿੱਚੋਂ ਬਾਹਰ ਆਏਗਾ। ਜਿਵੇਂ ਅਲੀਸ਼ਾ ਦੇ ਕੋਲ ਉਹ ਔਰਤ ਗਈ ਜਿਹਦੇ ਉੱਤੇ ਕਰਜ਼ਾ ਸੀ, ਉਸ ਨੇ ਪਰਮੇਸ਼ਵਰ ਨੇ ਆਪਣੇ ਨਬੀ ਦੇ ਉੱਤੇ ਪਾਇਆ, ਇਸ ਨੂੰ ਕਹੇ ਤੇਲ ਲੈ ਕੇ ਆ।
ਔਰ ਇੱਕ ਔਰਤ ਆਈ, ਜਿਸ ਨਗਰ ਦੇ ਵਿੱਚ ਕਾਲ ਪੈ ਚੁੱਕਿਆ ਸੀ। ਏਲੀਆ ਉਸ ਨਗਰ ਦੇ ਵਿੱਚ ਗਿਆ। ਉਹ ਵਿਧਵਾ ਸੀ, ਉਹ ਔਰ ਉਹਦਾ ਬੱਚਾ ਖੇਤਾਂ ਦੇ ਵਿੱਚ ਲੱਕੜੀਆਂ ਚੁਗ ਰਹੇ ਸੀ। ਉਸਨੇ ਆਖਿਆ, ਜਾ, ਮੇਰੇ ਲਈ ਭੋਜਨ ਲੈ ਕੇ ਆ। ਕੀ ਹੈ ਤੇਰੇ ਘਰ ਦੇ ਵਿੱਚ? ਉਸਨੇ ਆਖਿਆ, ਹੇ ਖੁਦਾ ਦੇ ਨਬੀ, ਮੇਰੇ ਘਰ ਦੇ ਵਿੱਚ ਇੱਕ ਕੁੱਪੀ ਤੇਲ ਦੀ ਔਰ ਇੱਕ ਮੁੱਠੀ ਕੀ ਹੈ? ਆਟੇ ਦੀ ਹੈ। ਉਹੀ ਉਹਦੇ ਕੋਲ ਲਿਆਂਦਾ ਗਿਆ ਔਰ ਉਸਨੇ ਖਾਧਾ, ਉਹਨਾਂ ਨੂੰ ਬਰਕਤ ਦਿੱਤੀ। ਅੱਜ ਤੋਂ 3.5 ਸਾਲ ਨਾ ਤੁਹਾਡੇ ਪੀਪਿਆਂ ਦੇ ਵਿੱਚੋਂ ਆਟਾ ਮੁੱਕੇਗਾ ਔਰ ਨਾ ਤੇਰੇ ਕੁੱਜਿਆਂ ਦੇ ਵਿੱਚੋਂ ਕਦੇ ਤੇਲ ਮੁੱਕੇਗਾ। ਔਰ ਜਿੰਨਾ ਚਿਰ ਕਾਲ ਰਿਹਾ, ਦੋਨੇ ਮਾਂ ਔਰ ਬੇਟਾ ਖਾਂਦੇ ਰਹੇ ਖੁਦਾ ਦੇ ਅਨੁਗ੍ਰਹਿ ਦੇ ਨਾਲ।
ਆਮੀਨ। ਹਾਲੇਲੂਇਆ।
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 ਜੋ ਉਹਦੇ ਕੋਲ ਸੀ, ਉਹ ਖੁਦਾ ਦੇ ਨਬੀ ਦੇ ਅੱਗੇ ਧਰਿਆ। ਜਿਹੋ ਜਿਹਾ ਪਰਮੇਸ਼ਰ ਦੇ ਨਬੀ ਦੇ ਅੱਗੇ ਧਰਨਾ, ਉਹੋ ਜਿਹਾ ਪਰਮੇਸ਼ਰ ਦੇ ਅੱਗੇ ਧਰਨਾ। ਜੋ ਚੀਜ਼ ਪਰਮੇਸ਼ਰ ਦੇ ਅੱਗੇ ਧਰੀ ਜਾਏਗੀ, ਉਹ ਬਰਕਤ ਪਾਏਗੀ ਯੀਸ਼ੂ ਮਸੀਹ ਦੇ ਨਾਮ।
ਆਮੀਨ। ਹਾਲੇਲੂਇਆ।
ਉਹ ਬਰਕਤ ਹਾਸਲ ਕਰੇਗੀ, ਉਹ ਚਮਕਦੀ ਜਾਏਗੀ। ਜਿਹੜੀ ਚੀਜ਼ ਨੂੰ ਪਰਮੇਸ਼ਰ ਨੇ ਕਿਹਾ, ਮੈਂ ਜਗਤ ਦੇ ਤੁੱਛਾਂ ਨੂੰ ਚੁਣ ਲਿਆ।
ਚੁਣ ਲਿਆ।
ਮੈਂ ਜਗਤ ਦੇ ਨਿਰਬਲਾਂ ਨੂੰ ਚੁਣ ਲਿਆ। ਆਪਣੇ ਆਪ ਨੂੰ ਪਰਮੇਸ਼ਰ ਦੇ ਸਨਮੁਖ ਲੈ ਕੇ ਜਾਓ, ਚਮਕਾ ਦੇਗਾ, ਬਲੈਸ ਕਰੇਗਾ, ਉਠਾਉਂਦਾ ਜਾਏਗਾ ਯੀਸ਼ੂ ਮਸੀਹ ਦੇ ਨਾਮ ਵਿੱਚ।
ਆਮੀਨ।
ਜੋ ਚੀਜ਼ ਪਰਮੇਸ਼ਰ ਦੇ ਅੱਗੇ ਲਿਆਂਦੀ ਜਾਂਦੀ ਹੈ, ਪਰਮੇਸ਼ਰ ਦੇ ਅੱਗੇ ਧਰੀ ਜਾਂਦੀ ਹੈ, ਉਹ ਕਦੇ ਵੀ ਸੁੱਕੀ ਨਹੀਂ ਰਹਿਣ ਦਿੰਦਾ। ਪਰ ਜਿਹੜੀਆਂ ਚੀਜ਼ਾਂ ਪਰਮੇਸ਼ਰ ਤੋਂ ਦੂਰ ਨੇ, ਉਹ ਉਹਨਾਂ ਨੂੰ ਕਦੇ ਵੀ ਛੂੰਹਦਾ ਨਹੀਂ, ਉਹਨਾਂ ਚੀਜ਼ਾਂ ਨੂੰ ਕਦੇ ਬਰਕਤ ਨਹੀਂ ਦਿੰਦਾ।
ਯੈਸ।
ਕਿਉਂ? ਲੂਕਾ ਦੇ ਵਿੱਚ ਲਿਖਿਆ ਹੈ, ਹਸਬੈਂਡ ਵਾਈਫ ਨੇ ਪਤਰਸ ਤੋਂ, ਪਰਮੇਸ਼ਰ ਦੇ ਨਬੀਆਂ ਤੋਂ, ਜੋ ਉਹਨਾਂ ਨੇ ਜ਼ਮੀਨ ਵੇਚੀ ਸੀ, ਉਹ ਵਿਸ਼ਵਾਸ, ਉਹ ਪੈਸੇ ਦੇ ਝੂਠ ਬੋਲਿਆ, ਐਨ ਦੇ ਵਿੱਚ ਹੀ ਹੈ। ਉਹ ਚੀਜ਼ ਉਹ ਤੋਂ ਲੁਕੋਤੀ ਗਈ। ਤਾਂ ਬਾਈਬਲ ਦੇ ਵਿੱਚ ਲਿਖਿਆ, ਉਹਨਾਂ ਨੇ ਉਹ ਝੂਠ ਬੋਲਣ ਦੇ ਕਾਰਨ, ਉਹ ਚੀਜ਼ ਛੁਪਾਉਣ ਦੇ ਕਾਰਨ ਦੋਨਾਂ ਨੇ ਪਰਮੇਸ਼ਰ ਦੇ ਦਾਸ ਦੇ ਚਰਨਾਂ ਦੇ ਵਿੱਚ ਜਾਨ ਦੇ ਦਿੱਤੀ ਔਰ ਮਰ ਗਏ।
ਆਮੀਨ।
ਇਸ ਲਈ ਆਪਣੇ ਆਪ ਨੂੰ ਪਰਮੇਸ਼ਰ ਦੇ 24 ਘੰਟੇ ਸਨਮੁਖ ਰੱਖੋ। ਪਰਮੇਸ਼ਰ ਨੇ ਅਬਰਾਹਮ ਨੂੰ ਆਖਿਆ, ਹੇ ਅਬਰਾਹਮ, ਮੇਰੇ ਸਨਮੁਖ ਤੂੰ ਸੰਪੂਰਨ ਹੋ, ਤੂੰ ਸਿੱਧ ਹੋ। ਤੁਹਾਡਾ ਕੰਮ ਹੈ ਸਿੱਧ ਹੋਣਾ, ਤੁਹਾਡਾ ਕੰਮ ਹੈ ਸਹੀ ਤਰੀਕੇ ਨਾਲ ਪਰਮੇਸ਼ਰ ਦੇ ਆਹਮੋ ਸਾਹਮਣੇ ਹੋ ਕੇ ਚੱਲਣਾ, ਔਰ ਪਰਮੇਸ਼ਰ ਆਪਣੇ ਆਪ ਤੁਹਾਡੇ ਦੁੱਖ ਨੂੰ ਆਨੰਦ ਦੇ ਵਿੱਚ ਬਦਲਦਾ ਜਾਏਗਾ ਯੀਸ਼ੂ ਮਸੀਹ।
ਆਮੀਨ। ਹਾਲੇਲੂਇਆ।
ਅੱਜ ਤੁਹਾਡੀ ਜ਼ਿੰਦਗੀ ਨਿਰਾਸ਼ਾ ਦੇ ਵਿੱਚ ਹੋ ਸਕਦੀ ਆ, ਮਿਹਣਿਆਂ ਦੇ ਵਿੱਚ ਹੋ ਸਕਦੀ ਆ, ਤਾਨਿਆਂ ਦੇ ਵਿੱਚ ਹੋ ਸਕਦੀ ਆ, ਲੇਕਿਨ ਸਮਾਂ ਆਏਗਾ ਜਦੋਂ ਤੁਹਾਡੀ ਸ਼ਰਮਿੰਦਗੀ ਤੁਹਾਡੇ ਜੀਵਨ ਦਾ ਹਿੱਸਾ ਨਹੀਂ ਰਹੇਗੀ।
ਆਮੀਨ।
ਤੁਹਾਡੀ ਤੰਗੀ ਤੁਹਾਡੇ ਘਰ ਦਾ ਹਿੱਸਾ ਨਹੀਂ ਰਹੇਗੀ।
ਆਮੀਨ।
ਤੁਹਾਡਾ ਕਰਜ਼ਾ ਤੁਹਾਡੇ ਜੀਵਨ ਦਾ ਹਿੱਸਾ ਨਹੀਂ ਰਹੇਗਾ ਯੀਸ਼ੂ ਮਸੀਹ ਦੇ ਨਾਮ ਵਿੱਚ।
ਆਮੀਨ।
ਇਸੇ ਲਈ ਪਰਮੇਸ਼ਰ ਨੇ ਆਖਿਆ, ਮੈਂ ਤੁਹਾਡੇ ਦੁੱਖ ਨੂੰ ਆਨੰਦ ਦੇ ਵਿੱਚ ਬਦਲ ਦਿਆਂਗਾ। ਬਾਈਬਲ ਦੇ ਵਿੱਚ ਦੇਖੋ, ਕਿੰਨਿਆਂ ਦਾ ਦੁੱਖ ਆਨੰਦ ਦੇ ਵਿੱਚ ਬਦਲਿਆ ਗਿਆ, ਕਿੱਦਾਂ ਬਦਲਿਆ, ਕਿਵੇਂ ਬਦਲਿਆ, ਆਖਰ ਉਹਨਾਂ ਨੇ ਕੀ ਕੀਤਾ ਜਿਹੜਾ ਉਹਨਾਂ ਦਾ ਦੁੱਖ ਪਰਮੇਸ਼ਰ ਨੇ ਆਨੰਦ ਦੇ ਵਿੱਚ ਬਦਲ ਦਿੱਤਾ। ਆਪਣੇ ਦੁੱਖ ਨੂੰ ਪਰਮੇਸ਼ਰ ਦੇ ਅੱਗੇ ਧਰੋ, ਆਪਣੀ ਨਿਰਾਸ਼ਾ ਨੂੰ ਪਰਮੇਸ਼ਰ ਦੇ ਅੱਗੇ ਧਰੋ। ਪਰਮੇਸ਼ਰ ਨੇ ਆਖਿਆ, ਇਹਨਾਂ ਮੱਟਾਂ ਨੂੰ ਪਾਣੀ ਦੇ ਨਾਲ ਭਰ ਦਿਓ। ਉਹਨਾਂ ਨੇ ਭਰ ਦਿੱਤਾ। ਔਰ ਜਦੋਂ ਹੀ ਉਹਨੇ ਆਖਿਆ, ਦੁਬਾਰਾ ਖੋਲੋ, ਪਾਣੀ ਤੋਂ ਕੀ ਬਣ ਗਈ? ਮੈ ਬਣ ਗਈ। ਅੱਜ ਪਰਮੇਸ਼ਰ ਚਾਹੁੰਦਾ, ਆਪਣੇ ਦੁੱਖ ਨੂੰ ਮੇਰੇ ਕੋਲ ਲੈ ਕੇ ਆ, ਆਪਣੀ ਨਿਰਾਸ਼ਾ ਨੂੰ ਮੇਰੇ ਕੋਲ ਲੈ ਕੇ ਆ। ਕਿੱਦਾਂ? ਪ੍ਰਾਰਥਨਾ ਦੇ ਜ਼ਰੀਏ, ਉਪਵਾਸ ਦੇ ਜ਼ਰੀਏ, ਵਚਨਾਂ ਦੇ ਜ਼ਰੀਏ, ਚਰਚ ਆਉਣ ਦੇ ਜ਼ਰੀਏ, ਬੀਜ ਪਾਉਣ ਦੇ ਜ਼ਰੀਏ। ਦੇਖੇ ਤੁਹਾਡੀ ਜ਼ਿੰਦਗੀ ਕਿੱਥੇ ਤੇ ਕਿੱਥੇ ਜਾਂਦੀ ਹੈ ਯੀਸ਼ੂ ਮਸੀਹ ਦੇ ਨਾਮ ਵਿੱਚ।
ਆਮੇਨ।
ਹਾਲੇਲੂਇਆ।
ਹਾਲੇਲੂਇਆ।
ਅੱਜ ਤੋਂ ਤੁਸੀਂ ਕੀ ਕਰਨਾ? ਆਪਣੇ ਦੁੱਖ ਨੂੰ ਕਿੱਥੇ ਲਿਜਾਣਾ ਹੈ? ਕਿ ਆਪਣੇ ਗਵਾਂਢੀ ਦੇ ਕੋਲ, ਕਿ ਆਪਣੇ ਰਿਸ਼ਤੇਦਾਰ ਦੇ ਕੋਲ? ਕਿੱਥੇ ਲੈ ਕੇ ਜਾਣਾ ਹੈ?
ਪਰਮੇਸ਼ਵਰ ਦੇ ਕੋਲ।
ਸਾਰੇ ਕਲੀਸਿਆ ਬੋਲੋ, ਕਿੱਥੇ ਲੈ ਕੇ ਜਾਣਾ ਹੈ? ਕਿਉਂ? ਕਿਉਂਕਿ ਉਹ ਤੋਂ ਬਿਨਾ ਸਾਡੇ ਦੁੱਖ ਨੂੰ ਸਾਡੇ ਤੋਂ ਆਜ਼ਾਦ ਕਰਨ ਵਾਲਾ ਕੋਈ
ਆਮੇਨ। ਐਲੋਹੀਮ।
ਹਾਲੇਲੂਇਆ।
ਹਾਲੇਲੂਇਆ।
ਅੱਜ ਤੋਂ ਦੁੱਖ ਦੇ ਵਿੱਚ ਰੋਵੋ ਨਾ, ਪਰੇਸ਼ਾਨੀ ਦੇ ਵਿੱਚ ਰੋਵੋ ਨਾ, ਆਪਣੇ ਬੇਟੇ ਦੀ ਹਾਲਾਤ ਦੇਖ ਕੇ ਰੋਵੋ ਨਾ, ਆਪਣੇ ਘਰ ਦੇ ਹਾਲਾਤਾਂ ਨੂੰ ਦੇਖ ਕੇ ਰੋਵੋ ਨਾ। ਤੁਸੀਂ ਕਹੋ, ਪਰਮੇਸ਼ਵਰ, ਅੱਜ ਤੋਂ ਮੈਂ ਆਪਣਾ ਜੀਵਨ ਤੈਨੂੰ ਦਿੰਦਾ, ਆਪਣਾ ਜੀਵਨ ਤੈਨੂੰ ਦਿੰਦਾ। ਦੇਖੋ ਤੁਹਾਡਾ ਜੀਵਨ ਇੱਕ ਹਫ਼ਤੇ ਦੇ ਵਿੱਚ ਕਿੱਦਾਂ ਚੇਂਜ ਹੁੰਦਾ ਯਿਸੂ ਮਸੀਹ ਦੇ ਨਾਮ।
ਆਮੇਨ। ਹਾਲੇਲੂਇਆ। ਐਲੋਹੀਮ।
ਉਸਨੇ ਆਖਿਆ, ਤੁਸੀਂ ਸੇਮ ਨਹੀਂ ਰਹੋਗੇ। ਜਿੱਥੇ ਉਜਾਲਾ ਹੋਏਗਾ, ਉੱਥੇ ਹਨੇਰੇ ਨੂੰ
ਜਾਣਾ ਪਵੇਗਾ।
ਸਵੇਰੇ ਧੁੰਦ ਕਿੰਨੀ ਸੀ, ਕਿਹਨੇ ਦੇਖੀ ਹੈ? ਜਦੋਂ ਸੂਰਜ ਉੱਤਿਆ, ਸੂਰਜ ਚੜ੍ਹਿਆ, ਪ੍ਰਕਾਸ਼ ਓਪਨ ਹੋਇਆ, ਤਾਂ ਧੁੰਦ ਕਿੱਧਰ ਗਈ? ਉੱਡ ਗਈ, ਭਾਫ ਦੀ ਤਰ੍ਹਾਂ ਚਲੀ ਗਈ। ਹਾਲੇਲੂਇਆ। ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਸੂਰਜ ਦੀ ਤਰ੍ਹਾਂ ਪਰਮੇਸ਼ਰ ਦਾ ਪ੍ਰਕਾਸ਼ ਹੋਏਗਾ, ਬਿਮਾਰੀਆਂ ਧੂਏ ਦੀ ਤਰ੍ਹਾਂ ਉੱਡ ਜਾਣਗੀਆਂ।
ਆਮੇਨ।
ਨਿਰਾਸ਼ਾਵਾਂ ਧੂਆਂ ਬਣ ਕੇ ਉੱਡ ਜਾਣਗੀਆਂ ਯਿਸੂ ਮਸੀਹ ਦੇ ਨਾਮ ਵਿੱਚ।
ਆਮੇਨ।
ਲੇਕਿਨ ਤੁਹਾਡੇ ਤੇ ਪਰਮੇਸ਼ਰ ਦਾ ਪ੍ਰਕਾਸ਼ ਹੋਏਗਾ ਕਿੱਦਾਂ? ਆਪਣਾ ਜੀਵਨ ਪਰਮੇਸ਼ਰ ਨੂੰ ਅੱਜ ਤੋਂ ਦਿਓ। ਪ੍ਰਕਾਸ਼ ਤੁਹਾਡੇ ਤੇ, ਖੁਦਾ ਦਾ ਐਂਜਲ ਤੁਹਾਡੇ ਤੇ ਰਿਲੀਜ਼ ਕਰੇਗਾ ਤੇ ਤੁਹਾਡੀ ਰਖਵਾਲੀ ਕਰਨਗੇ ਔਰ ਤੁਹਾਡੀਆਂ ਲੜਾਈਆਂ ਤੁਹਾਡੀਆਂ ਨਹੀਂ, ਉਹ ਪਰਮੇਸ਼ਰ ਦੀਆਂ ਨੇ। ਹਾਲੇਲੂਇਆ।
ਹਾਲੇਲੂਇਆ।
ਸਾਰੇ ਭਾਰੇ ਦੱਬੇ ਲੋਕੋ, ਪਰਮੇਸ਼ਰ ਦੇ ਕੋਲ ਜਾਓ ਤਾਂ ਕਿ ਤੁਸੀਂ ਆਜ਼ਾਦ ਹੋ ਸਕੋ, ਤਾਂ ਕਿ ਤੁਸੀਂ ਚੰਗੇ ਹੋ ਸਕੋ।
ਆਮੇਨ। ਆਮੇਨ।
ਹਾਲੇਲੂਇਆ।
ਹਾਲੇਲੂਇਆ।
ਅੱਜ ਆਪਣੀ ਬਿਮਾਰੀ ਨੂੰ ਵੱਡਾ ਨਾ ਕਰੋ, ਆਪਣੀ ਨਿਰਾਸ਼ਾ ਨੂੰ ਵੱਡਾ ਨਾ ਕਰੋ, ਆਪਣੀ ਤਕਲੀਫ ਦੇ ਵੱਲ ਮਤ ਦੇਖੋ, ਇਹ ਜਾ ਨਹੀਂ ਰਹੀ, ਮੇਰੀ ਗਰੀਬੀ ਜਾ ਨਹੀਂ ਰਹੀ, ਮੇਰੀ ਬਿਮਾਰੀ ਜਾ ਨਹੀਂ ਰਹੀ। ਜਿਹੜੀ ਮਰੀਅਮ, ਉਹਦਾ ਭਾਈ 3 ਦਿਨ ਹੋ ਗਏ ਉਹਨੂੰ ਕਬਰ ਦੇ ਵਿੱਚ ਦੱਬੇ ਪਏ ਨੂੰ, ਬਦਬੂ ਆ ਰਹੀ ਆ, ਉਹ ਗਲ ਗਿਆ, ਉਹ ਸੜ ਗਿਆ, ਜਿਹੜੀ ਫਿਰ ਵੀ ਐਡਾ ਵਿਸ਼ਵਾਸ ਰੱਖ ਰਹੀ ਆ, ਪ੍ਰਭੂ ਤੂੰ ਆ ਗਿਆ, ਮੈਂ ਅੱਜ ਵੀ ਵਿਸ਼ਵਾਸ ਕਰਦੀ ਹਾਂ ਕਿ ਤੇਰੇ ਆਉਣ ਦੇ ਨਾਲ ਮੇਰਾ ਭਾਈ ਕੀ ਹੋ ਜਾਏਗਾ? ਚੰਗਾ ਹੋ ਜਾਏਗਾ। ਜਿਹੜਾ ਪਰਮੇਸ਼ਰ 3 ਦਿਨਾਂ ਦੇ ਦੱਬੇ ਪਏ, ਮਰੇ ਪਏ ਨੂੰ ਜੀਵਤ ਕਰ ਸਕਦਾ, ਕੀ ਤੁਹਾਡੀ ਬਿਮਾਰੀ ਨੂੰ ਨਹੀਂ ਦਫਾ ਕਰੇਗਾ? ਕੀ ਤੁਹਾਨੂੰ ਚੰਗਾ ਨਹੀਂ ਕਰੇਗਾ? ਹਾਲੇਲੂਇਆ।
ਹਾਲੇਲੂਇਆ।
ਅੱਜ ਤੋਂ ਬਿਮਾਰੀ ਤੁਹਾਡਾ ਹਿੱਸਾ ਨਹੀਂ ਯਿਸੂ ਮਸੀਹ ਦੇ ਨਾਮ।
ਯੈਸ, ਆਮੇਨ।
ਤੁਹਾਡੇ ਮਨਾਂ ਤੇ ਜੋ ਡਿਪਰੈਸ਼ਨ ਸ਼ੈਤਾਨ ਨੇ ਦਿੱਤਾ ਹੋਇਆ, ਸੰਸਾਰ ਨੇ ਦਿੱਤਾ ਹੈ, ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਜਾਓਗੇ, ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰਨ ਜਾਓਗੇ ਯਿਸੂ ਮਸੀਹ ਦੇ ਨਾਮ ਵਿੱਚ।
ਆਮੇਨ। ਹਾਲੇਲੂਇਆ।
ਇਹ ਫਰਵਰੀ ਦਾ ਮਹੀਨਾ ਤੁਹਾਡਾ ਗਵਾਹੀਆਂ ਦਾ ਹੋਏਗਾ ਯਿਸੂ ਮਸੀਹ ਦੇ ਨਾਮ ਵਿੱਚ। ਮੈਂ ਕਿਹਾ ਫਰਵਰੀ ਦੇ ਮਹੀਨੇ ਦੇ ਵਿੱਚ ਤਿਆਰ ਹੋ ਜਾਓ ਵੱਡੀਆਂ ਗਵਾਹੀਆਂ ਦੇ ਲਈ, ਅਦਭੁਤ ਗਵਾਹੀਆਂ ਦੇ ਲਈ। ਤੁਸੀਂ ਗਵਾਹੀਆਂ ਦਿਓਗੇ, ਮੇਰੇ ਘਰ ਦੇ ਵਿੱਚੋਂ ਨਸ਼ਾ ਚਲਾ ਗਿਆ, ਬਿਮਾਰੀਆਂ ਚਲੀਆਂ ਗਈਆਂ, ਔਰ ਰੋਗ ਚਲਾ ਗਿਆ।
ਆਮੇਨ। ਆਮੇਨ। ਆਮੇਨ।
ਮੇਰਾ ਕੰਮ ਬੰਦ ਸੀ, ਅੱਜ ਚੱਲ ਚੁੱਕਿਆ ਔਰ ਇਸ ਫਰਵਰੀ ਦਾ ਮਹੀਨਾ ਤੁਹਾਡਾ ਨਿਰਾ ਗਵਾਹੀਆਂ ਦਾ ਹੋਏਗਾ।
ਹਾਲੇਲੂਇਆ।
ਜੇ ਤੁਹਾਡਾ ਆਮੀਨ ਔਰ ਤਾਰੀਫ ਹੋ ਯਿਸੂ ਮਸੀਹ ਦੇ ਨਾਮ ਵਿੱਚ।
ਹਾਲੇਲੂਇਆ।
ਪਰਮੇਸ਼ਵਰ ਤੁਹਾਨੂੰ ਚੰਗਾ ਕਰਨ ਦੇ ਲਈ ਹੈਗਾ ਆ, ਤੁਹਾਨੂੰ ਆਜ਼ਾਦ ਕਰਨ ਦੇ ਲਈ ਹੈਗਾ ਆ।
Yes.
ਉਹਨੂੰ ਢੂੰਡਣ ਦੀ ਲੋੜ ਨਹੀਂ, ਉਹ ਤੁਹਾਡੇ ਮਨ ਦੇ ਵਿੱਚ ਹੈ।
ਆਮੇਨ।
ਆਪਣੇ ਆਪ ਨੂੰ ਪਰਖਣਾ ਸ਼ੁਰੂ ਕਰੋ, ਆਪਣੇ ਆਪ ਨੂੰ ਪਵਿੱਤਰਤਾ ਦੇ ਵਿੱਚ ਰੱਖਣਾ ਸ਼ੁਰੂ ਕਰੋ। ਪਰਮੇਸ਼ਵਰ ਨੂੰ ਜੰਗਲਾਂ ਦੇ ਵਿੱਚ ਨਾ ਭਾਲੋ, ਪਰਮੇਸ਼ਵਰ ਨੂੰ ਖੰਭਣੀਆਂ ਦੇ ਵਿੱਚ ਨਾ ਭਾਲੋ, ਪਰਮੇਸ਼ਵਰ ਨੂੰ ਰੁੱਖਾਂ ਦੇ ਵਿੱਚ ਨਾ ਭਾਲੋ, ਪਰਮੇਸ਼ਵਰ ਨੂੰ ਮੂਰਤੀਆਂ ਦੇ ਵਿੱਚ ਨਾ ਭਾਲੋ। ਪਰਮੇਸ਼ਵਰ ਤੁਹਾਡੇ ਆਪਣੇ ਆਪ ਦੇ ਵਿੱਚ, ਤੁਹਾਡੇ ਦਿਲ ਦੇ ਵਿੱਚ ਹੈ।
Yes.
ਆਪਣੇ ਆਪ ਨੂੰ ਤੌਬਾ ਦੇ ਜ਼ਰੀਏ ਪਰਮੇਸ਼ਵਰ ਨੂੰ ਢੂੰਡਣਾ ਸ਼ੁਰੂ ਕਰੋ, ਉਹ ਤੁਹਾਡੇ ਨਾਲ ਗੱਲ ਕਰਨੀ ਸ਼ੁਰੂ ਕਰ ਦੇਗਾ, ਉਹ ਤੁਹਾਨੂੰ ਚਮਕਾਉਣਾ ਸ਼ੁਰੂ ਕਰ ਦੇਗਾ।
ਹਾਲੇਲੂਇਆ। ਆਮੇਨ।
ਹਾਲੇਲੂਇਆ।
ਹਾਲੇਲੂਇਆ।
ਉਸਨੇ ਆਖਿਆ, ਕੋਈ ਵੀ ਦੀਵੇ ਨੂੰ ਉਬਾਲ ਕੇ ਟੋਕਰੇ ਹੇਠ ਨਹੀਂ ਰੱਖਦਾ।
ਨਹੀਂ ਰੱਖਦਾ।
ਜਦੋਂ ਕੋਈ ਇਨਸਾਨ ਦੀਵੇ ਨੂੰ ਉਬਾਲ ਕੇ ਟੋਕਰੇ ਹੇਠ ਨਹੀਂ ਰੱਖਦਾ, ਉਹ ਉੱਚੀ ਥਾਂ ਤੇ ਰੱਖਦਾ। ਕਿਉਂ? ਇਹਦਾ ਚਾਨਣ ਹੋਰਾਂ ਲੋਕਾਂ ਤੇ ਵੀ ਜਾਏ।
ਆਮੇਨ।
ਅੱਜ ਤੋਂ ਕਦੇ ਤੁਸੀਂ ਚੰਗੇ ਨਹੀਂ ਹੋਵੋਗੇ, ਤੁਹਾਡੀ ਚੰਗਿਆਈ, ਤੁਹਾਡੀ ਗਵਾਹੀ ਹਜ਼ਾਰਾਂ ਲੋਕਾਂ ਨੂੰ ਤੌਬਾ ਕਰਾਉਣ ਜਾ ਰਹੀ ਹੈ ਯਿਸੂ ਮਸੀਹ ਦੇ ਨਾਮ ਵਿੱਚ।
ਹਾਲੇਲੂਇਆ।
ਐਸਾ ਪ੍ਰਕਾਸ਼ ਤੁਹਾਡੇ ਤੇ ਓਪਨ ਹੋਏਗਾ ਯਿਸੂ ਮਸੀਹ ਦੇ ਨਾਮ ਵਿੱਚ।
ਆਮੇਨ।
ਐਸਾ ਅਨੁਗ੍ਰਹਿ ਤੁਹਾਡੇ ਔਰ ਤੁਹਾਡੀ ਫੈਮਿਲੀ ਤੇ ਹੋਏਗਾ ਕਿ ਜਿਹੜੇ ਲੋਕ ਅੱਜ ਤੁਹਾਨੂੰ ਸ਼ਰਮਿੰਦਾ ਕਰਨੇ, ਤੁਹਾਡੀ ਗਵਾਹੀ ਨੂੰ ਦੇਖ ਕੇ ਤੌਬਾ ਕਰਨਗੇ ਔਰ ਪ੍ਰਭੂ ਨੂੰ ਜੀਵਨ ਦੇਣਗੇ।
ਆਮੇਨ। ਹਾਲੇਲੂਇਆ।
ਇਸ ਲਈ ਉਸਨੇ ਆਖਿਆ, ਕੋਈ ਵੀ ਦੀਵੇ ਨੂੰ ਉਬਾਲ ਕੇ ਟੋਕਰੇ ਹੇਠ ਨਹੀਂ ਰੱਖਦਾ, ਉਹ ਉੱਚੀ ਥਾਂ ਤੇ ਰੱਖਦਾ ਕਿ ਪੂਰੇ ਪਰਿਵਾਰ ਨੂੰ ਰੋਸ਼ਨੀ ਦੇਵੇ। ਅੱਜ ਤੋਂ ਖੁਦਾ ਦਾ ਅਨੁਗ੍ਰਹਿ ਤੁਹਾਡੇ ਪੂਰੇ ਪਰਿਵਾਰ ਤੇ ਚਾਨਣ ਦੇਗਾ, ਪ੍ਰਕਾਸ਼ ਹੋਏਗਾ। ਔਰ ਤਿਆਰ ਹੋ ਜਾਓ ਇਸੇ ਫਰਵਰੀ ਮਹੀਨੇ ਦੇ ਵਿੱਚ ਵੱਡੀਆਂ ਔਰ ਅਦਭੁਤ ਗਵਾਹੀਆਂ ਦੇਣ ਦੇ ਲਈ।
ਆਮੇਨ।
ਹਾਲੇਲੂਇਆ।
ਹਾਲੇਲੂਇਆ।
ਬੋਲੋ, ਹੇ ਪਰਮੇਸ਼ਵਰ, ਅੱਜ ਮੈਂ ਸੇਮ ਨਹੀਂ ਜਾ ਰਿਹਾ।
ਹੇ ਪਰਮੇਸ਼ਵਰ, ਅੱਜ ਮੈਂ ਸੇਮ ਨਹੀਂ ਜਾ ਰਿਹਾ।
ਅੱਜ ਮੇਰੀ ਸ਼ਰਮਿੰਦਗੀ ਇਹ ਚਰਚ 'ਚ ਛੱਡ ਕੇ ਜਾ ਰਿਹਾ, ਤੇਰੇ ਭਵਨ ਦੇ ਵਿੱਚ ਛੱਡ ਕੇ ਜਾ ਰਿਹਾ।
ਅੱਜ ਮੇਰੀ ਸ਼ਰਮਿੰਦਗੀ ਇਹ ਚਰਚ ਦੇ ਵਿੱਚ ਛੱਡ ਕੇ ਜਾ ਰਿਹਾ, ਤੇਰੇ ਭਵਨ ਦੇ ਵਿੱਚ ਛੱਡ ਕੇ ਜਾ ਰਿਹਾ।
ਆਪਣੀ ਨਿਰਾਸ਼ਾ, ਮੇਰੀ ਨਿਰਾਸ਼ਾ ਅੱਜ ਮੇਰੇ ਨਾਲ ਨਹੀਂ ਜਾ ਰਹੀ।
ਆਪਣੀ ਨਿਰਾਸ਼ਾ ਔਰ ਨਿਰਾਸ਼ਾ ਔਰ ਮੇਰੇ ਨਾਲ ਨਹੀਂ ਜਾ ਰਹੀ।
ਜਿਵੇਂ 12 ਸਾਲਾਂ ਦੀ ਰੋਗਣ ਆਪਣੀ ਬਿਮਾਰੀ ਨੂੰ, ਆਪਣੀ ਸ਼ਰਮਿੰਦਗੀ ਨੂੰ ਤੇਰੇ ਕੋਲ ਛੱਡ ਕੇ ਗਈ, ਮੈਂ ਆਪਣੀ ਬਿਮਾਰੀ ਨੂੰ, ਆਪਣੇ ਰੋਗ ਨੂੰ, ਆਪਣੇ ਬੰਧਨਾਂ ਨੂੰ, ਆਪਣੇ ਨਸ਼ੇ ਨੂੰ ਤੇਰੇ ਕੋਲ ਛੱਡ ਕੇ ਜਾ ਰਿਹਾ।
ਜਿਵੇਂ 12 ਸਾਲਾਂ ਦੀ ਰੋਗਣ ਆਪਣੀ ਬਿਮਾਰੀ ਨੂੰ, ਆਪਣੀ ਸ਼ਰਮਿੰਦਗੀ ਨੂੰ ਤੇਰੇ ਕੋਲ ਛੱਡ ਕੇ ਗਈ, ਮੈਂ ਆਪਣੀ ਬਿਮਾਰੀ ਨੂੰ, ਆਪਣੇ ਰੋਗ ਨੂੰ, ਆਪਣੇ ਬੰਧਨਾਂ ਨੂੰ, ਆਪਣੇ ਨਸ਼ੇ ਨੂੰ ਤੇਰੇ ਕੋਲ ਛੱਡ ਕੇ ਜਾ ਰਿਹਾ।
ਮੈਂ ਇਸੇ ਮਹੀਨੇ ਦੇ ਵਿੱਚ ਵੱਡੀ ਗਵਾਹੀ ਦੇ ਨਾਲ ਰਿਹਾ।
ਮੈਂ ਇਸੇ ਮਹੀਨੇ ਦੇ ਵਿੱਚ ਵੱਡੀ ਗਵਾਹੀ ਨਾਲ ਆ ਰਿਹਾ।
ਜ਼ੋਰ ਸੇ ਤਾਰੀਫ ਕਰੋ।
ਹਾਲੇਲੂਇਆ। ਹਾਲੇਲੂਇਆ।